ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Anmol Lopon ਤੇ ਮੇਰੇ ਨਾਲ ਮੇਰਾ ਭਰਾ ਹਰਪ੍ਰੀਤ।
ਅਨਮੋਲ ਵੀਰੇ, ਕੀ ਹਾਲ ਆ?
ਮਤਲਬ ਡਾਕਟਰ Apple ਦੇ ਨਾਂ ਨਾਲ ਮਸ਼ਹੂਰ ਆ ਇਹ ਬੰਦਾ, ਬਹੁਤ ਘੈਂਟ ਕੰਮ ਕਰਦਾ ਹੈ।
Apple.
ਹੋਰ ਵੀਰੇ ਠੀਕ ਠਾਕ ਆ?
ਅਨਮੋਲ ਵੀਰੇ, ਤੁਸੀਂ ਦੱਸੋ ਕਿੱਦਾਂ?
ਬਸ ਠੀਕ ਠਾਕ ਆ, ਵਧੀਆ ਵੀਰੇ।
ਹੋਰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲੇ ਬਾਈ ਅਨਮੋਲ ਵੀਰਾ ਤੇ ਪਿੰਡ ਲੋਪੋ। ਵੀਰੇ ਨਾਲ ਆਪਣਾ ਹੁਣ ਲਿੰਕ ਜਾਣੀ ਵਧੀਆ, ਪਹਿਲਾਂ ਵੀ ਵੀਰੇ ਨਾਲ ਫੋਨ ਤੇ ਗੱਲ ਗੁੱਲ ਹੁੰਦੀ ਰਹੀ ਆ, ਵੀਰੇ ਨੂੰ ਮਿਲੇ ਅੱਜ ਪਹਿਲੀ ਵਾਰੀ ਸੀਗੇ ਤੇ ਜਾਣੀ ਵੀਰੇ ਨਾਲ ਵਧੀਆ ਲੱਗਿਆ ਮਿਲ ਕੇ, ਗੱਲਾਂ ਬਾਤਾਂ ਕੀਤੀਆਂ ਅੱਜ, ਕਾਫੀ ਟੌਪਿਕ ਦੇ ਜਾਣੀ ਕਿ ਗੱਲਬਾਤ ਹੋਈ ਵੀਰੇ ਨਾਲ।
ਹਾਂਜੀ, ਮਤਲਬ ਅੱਜ ਪਹਿਲੀ ਵਾਰ ਮਿਲੇ
ਤੇ ਕਰਦੇ ਆ ਇੱਕ ਵਧੀਆ ਜੀ ਵੀਡੀਓ ਸ਼ੁਰੂ, ਤੇ ਜੇ ਇੱਕ ਚੰਗੀ ਜਾਣਕਾਰੀ ਲੱਗੇ ਤਾਂ ਵੀਡੀਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਵੀ। ਜੀ, ਵੀਡੀਓ ਸ਼ੇਅਰ ਤੇ ਲਾਜ਼ਮੀ ਕਰ ਦਿਓ ਤੁਸੀਂ। ਮਤਲਬ ਵੀ ਇਹ ਆਪਦੀਆਂ ਵੀਡੀਓ ਨਾ ਆਪਦੇ ਪੇਜ ਤੇ ਇਦਾਂ ਦੀਆਂ ਵੀ ਪਾਉਂਦੇ ਰਹਿੰਦੇ ਆ, ਮਤਲਬ ਜਿਹੜੀਆਂ ਛੋਟੀਆਂ-ਛੋਟੀਆਂ ਜਾਣਕਾਰੀਆਂ ਹੁੰਦੀਆਂ ਜਿਹੜੀਆਂ ਆਪਾਂ ਘਰੇ ਬਹਿ ਕੇ ਸੈੱਟ ਕਰ ਸਕਦੇ ਆ। ਮੰਨ ਲਓ ਆਪਾਂ ਨੂੰ ਸ਼ਾਪ ਤੇ ਆਉਣ ਦੀ ਹਰਪ੍ਰੀਤ ਹਨਾ ਲੋੜ ਨਹੀਂ ਹੈਗੀ ਗੀ, ਤਾਂ ਤੁਸੀਂ ਹਰਪ੍ਰੀਤ ਦੇ ਚੈਨਲ ਨੂੰ, ਉਹ ਆਪਣਾ ਕਿਹੜੇ ਨਾਂ ਤੇ ਆ
ਹਾਂ, ਲੋੜ। ਹਾਂਜੀ, ਆਪਣਾ ਚੈਨਲ ਵੀਰੇ Harpreet doctor Apple official channel ਆਪਣਾ, ਤੇ ਮੈਂ
ਜੀ, ਉਹਦੇ ਤੇ ਜਾ ਕੇ ਤੁਸੀਂ ਇਹਨਾਂ ਦੀਆਂ ਵੀਡੀਓ ਦੇਖ ਸਕਦੇ ਹੋ ਤੇ ਆਪਦੇ ਘਰੇ ਬੈਠੇ ਹੀ ਫੋਨ ਠੀਕ ਕਰ ਸਕਦੇ ਹੋ।
ਠੀਕ ਵੀ ਕਰ ਸਕਦੇ ਹੋ।
ਹਾਂਜੀ, ਤੇ ਵੀਰੇ ਹਰਪ੍ਰੀਤ, ਜਿਹੜੇ ਮੰਨ ਲਾ ਫੋਨ ਡਿੱਗ ਪੈਂਦੇ ਆ, ਉਹਨਾਂ ਦਾ ਕੀ ਪ੍ਰੋਸੀਜਰ ਰਹਿੰਦਾ ਹੈ?
ਹਾਂਜੀ
ਮੰਨ ਲਾ ਵੀ ਮੈਂ ਇੱਥੇ ਲੁਧਿਆਣੇ ਆਇਆ ਅੱਜ, ਤਾਂ ਮੇਰਾ ਫੋਨ ਡਿੱਗ ਪਿਆ, ਉਹ ਆਪਾਂ ਨੂੰ ਮਿਲੂ ਕਿਵੇਂ?
ਹਾਂਜੀ। ਤੇ ਵੀਰੇ ਦੇਖੋ ਜੀ, ਫੋਨ ਅੱਜ ਕੱਲ੍ਹ ਦੇ ਵਿੱਚ ਦੋ ਤਰ੍ਹਾਂ ਦੇ ਫੋਨ ਆ ਚੁੱਕੇ ਆ, ਦੋ ਤਰ੍ਹਾਂ ਦੇ ਤਰੀਕੇ ਹੋ ਚੁੱਕੇ ਆ, ਇੱਕ ਤਾਂ ਐਂਡਰੋਇਡ ਆ ਜੀ, ਇੱਕ Apple।
Apple.
ਕਿਉਂਕਿ
ਆਪਾਂ ਕਿੰਨਾ ਦਾ ਕੰਮ ਕਰਦੇ? Apple ਦਾ ਹੀ ਕਰਦੇ ਆ ਜਾਂ ਦੋਨਾਂ ਦਾ ਹੀ ਕਰਦੇ ਆ?
ਦੋਨਾਂ ਦਾ ਹੀ, ਦੋਨਾਂ ਦਾ ਹੀ ਵੀਰੇ।
ਦੋਨਾਂ ਦਾ ਹੀ ਕਰਦੇ ਆ
ਮੈਂ ਤੁਹਾਨੂੰ ਦੱਸਦਾ ਵੀਰੇ, ਮੰਨ ਲਓ ਜੇ ਤੁਹਾਡਾ ਫੋਨ ਲੁਧਿਆਣੇ ਡਿੱਗ ਪਏ, ਲੋਸਟ ਹੋ ਜੇ ਜਾਂ ਚੋਰੀ ਹੋ ਜੇ, ਸਭ ਤੋਂ ਪਹਿਲਾਂ ਉਹਦੇ 'ਤੇ ਕਦੇ ਵੀ ਰਿੰਗ ਨਾ ਕਰੋ ਵੀਰੇ।
ਜੀ। ਜੀ, ਮਤਲਬ ਨਾਲ ਦੀ ਨਾਲ
ਜੇ ਤੁਸੀਂ ਰਿੰਗਾ ਕਰਦੇ ਹੋ ਫੋਨ 'ਤੇ, ਕਿਉਂਕਿ ਜਿਹਨੇ ਚੱਕਿਆ ਵੀਰੇ ਉਹਨੇ ਵਾਪਸ ਤਾਂ ਦੇਣਾ ਨਹੀਂ, ਉਹਦੇ 'ਤੇ ਰਿੰਗ ਨਾ ਕਰੋ।
ਦੇਣਾ ਨਹੀਂ ਜੀ।
ਉਹ ਫੋਨ ਦੇ ਜੇ ਤੁਹਾਡੇ ਕੋਲੇ Apple ID ਹੈਗੀ ਆ ਜਾਂ ਤੁਹਾਡੇ ਕੋਲੇ iCloud ID ਦਾ ਪਾਸਵਰਡ ਹੈਗਾ, ਤੁਸੀਂ ਕਿਸੇ ਅਦਰ ਫੋਨ ਦੇ ਵਿੱਚ ਜਾ ਕੇ ਆਪਣੀ ID ਭਰ ਕੇ ਫੋਨ ਨੂੰ ਫਾਈਂਡ ਕਰ ਸਕਦੇ ਹੋ। ਲਾਸਟ ਲੋਕੇਸ਼ਨ ਪਤਾ ਲੱਗ ਜੂਗੀ ਫੋਨ ਕਿੱਥੇ ਆ।
ਕਿੱਥੇ ਮਤਲਬ ਵੀ ਰੁਕਿਆ ਹੈ,
ਹਾਂਜੀ, ਅੱਜ ਕੱਲ੍ਹ ਆਈਫੋਨ 'ਚ ਵੀਰੇ ਤੁਹਾਨੂੰ ਯਾਦ ਹੋਣਾ ਇੱਕ ਈ ਸਿਮ ਪੈ ਜਾਂਦੀ ਹੈ, ਜਿਹੜੀ ਸਿਮ ਬੰਦਾ ਕੱਢ ਨਹੀਂ ਸਕਦਾ, ਨਾ ਹੀ ਪ੍ਰੋਪਰ ਕਿਸੇ ਨੂੰ ਪਤਾ ਵੀ ਫੋਨ ਸਵਿਚ ਆਫ ਕਿਵੇਂ ਹੋਊਗਾ।
ਕੱਢ ਨਹੀਂ ਸਕਦਾ ਜੀ।
ਉਹ ਜੇ ਅਗਰ ਅਦਰਵਾਈਜ਼ ਤੁਹਾਡੇ ਫੋਨ ਦੇ ਵਿੱਚ ਈ ਸਿਮ ਵਰਕਿੰਗ ਆ, ਨੈਟ ਆਨ ਆ ਤੁਹਾਡੇ ਫੋਨ ਦਾ, ਤਾਂ ਜਿਹੜੀ ਤੁਹਾਡੇ ਫੋਨ ਦੀ ਲੋਕੇਸ਼ਨ ਆ ਤੁਹਾਡੀ iCloud ID 'ਤੇ, ਤੁਸੀਂ ਕਿਸੇ ਅਦਰ ਫੋਨ ਦੇ ਵਿੱਚ ਪਾ ਕੇ ਜਾਂ Google Chrome open ਕਰਕੇ www.icloud.com 'ਤੇ ਆ ਕੇ ਫਾਈਂਡ ਕਰ ਸਕਦੇ ਹੋ,
ਮਤਲਬ ਉੱਥੇ ਜਾ ਕੇ ਤੁਸੀਂ ਚੈੱਕ ਕਰ,
ਫਾਈਂਡ ਕਰ ਸਕਦੇ ਹੋ ਤੇ ਪੂਰੀ ਪ੍ਰੋਪਰ ਲੋਕੇਸ਼ਨ ਆਊਗੀ ਵੀਰੇ। ਮੈਂ ਜਿਵੇਂ ਮੰਨ ਲਓ ਤੁਸੀਂ ਉਰੇ ਫੋਨ ਭੁੱਲ ਗਏ, ਤਾਂ ਤੁਸੀਂ ਅੱਗੇ ਆ ਕੇ ਸਾਡੀ ਸ਼ਾਪ ਦੀ ਲੋਕੇਸ਼ਨ ਉਹ ਬੋਲਦੀ ਰਹੂਗੀ ਵੀ ਫੋਨ ਇੱਥੇ ਪਿਆ ਹੋਇਆ।
ਇੱਥੇ ਪਿਆ ਹੈ,
ਉਹ ਲੋਕੇਸ਼ਨ ਨੂੰ ਬਿਨਾਂ ਪਾਸਕੋਡ ਤੋਂ ਕੋਈ ਬੰਦਾ ਆਫ ਨਹੀਂ ਕਰ ਸਕਦਾ।
ਆਫ ਨਹੀਂ। ਤੇ ਜਿਹੜੇ ਆਪਣੇ ਦੂਜੇ ਫੋਨ ਆ, ਅਰਨੋਲਡ ਫੋਨ ਆ, ਉਹਨਾਂ ਦਾ
ਜੇ ਐਂਡਰੋਇਡ ਫੋਨ ਆ ਗਏ, ਉਹਨਾਂ ਦੇ ਵਿੱਚ ਵੀਰੇ ਕੀ ਪ੍ਰੋਸੈਸ ਹੈ ਜੀ, ਤੁਹਾਡੇ ਕੋਲ ਇੱਕ Gmail ID password ਹੋਣਾ ਚਾਹੀਦਾ।
ਜੀ।
ਪ੍ਰੋਸੈਸ ਸੇਮ ਆ ਵੀਰੇ, ਉਹ ਵੀ ਤੁਸੀਂ Google 'ਤੇ ਜਾ ਕੇ ਫਾਈਂਡ ਮਾਈ ਫੋਨ ਭਰ ਕੇ ਆਪਣਾ ਫੋਨ ਫਾਈਂਡ ਕਰ ਸਕਦੇ ਹੋ। ਪਰ Google ਦੇ ਵਿੱਚ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਫੋਨ ਇੱਕ ਤਾਂ ਛੇਤੀ ਸਵਿਚ ਆਫ ਹੋ ਜਾਂਦੇ ਆ, ਇੱਕ ਇਹ ਛੇਤੀ ਰੀਸੈਟ ਹੋ ਜਾਂਦੇ ਆ, ਇਹਦੇ ਕਰਕੇ ਲੱਭਣੇ ਥੋੜ੍ਹੇ।
ਅੱਛਾ, ਜਿਹੜੇ ਮੰਨ ਲਾ ਵੀ ਐਂਡਰੋਇਡ ਫੋਨ ਆ, ਉਹ ਛੇਤੀ ਰੀਸੈਟ ਵੱਜ ਸਕਦੇ ਆ,
ਰੀਸੈਟ ਵੱਜ ਸਕਦੇ ਆ ਜੀ, ਰੀਸੈਟ ਵੀ ਹੋ ਜਾਂਦੇ ਆ, ਪਲੱਸ ਉਹਨਾਂ ਨੂੰ ਛੇਤੀ ਬੰਦਾ ਈਜ਼ੀ ਆਫ ਵੀ ਕਰ ਦਿੰਦਾ।
ਆਫ ਵੀ ਕਰ ਦਿੰਦਾ। ਤੇ ਜਿਹੜੇ ਉਹਨਾਂ ਚੋਂ ਮਹਿੰਗੇ ਆਉਂਦੇ ਆ
ਹਾਂ, ਮਹਿੰਗੇ ਮਾਡਲ ਆਉਂਦੇ ਜਿਵੇਂ S23 Ultra ਹੋ ਗਿਆ, ਵੱਡੇ ਮਾਡਲ ਹੋ ਗਏ, ਉਹਨਾਂ ਦੇ ਵਿੱਚ ਸੇਮ ਪ੍ਰੋਸੈਸ ਹੈ ਵੀਰੇ, ਜਿਵੇਂ Apple ਦੇ ਵਿੱਚ iCloud ਆ, ਉੱਦਾਂ ਹੀ ਉਹਨਾਂ ਦੇ ਵਿੱਚ Samsung account plus Gmail ID ਆ।
ਜੀ
ਜਿਵੇਂ ਕਈ ਵਾਰੀ ਵੀਰੇ ਤੁਸੀਂ ਨੋਟ ਕੀਤਾ ਹੋਣਾ, ਕੋਈ ਫੋਨ ਰੀਸੈਟ ਕਰਦੇ ਹੋ, ਪੁਰਾਣੀ ID ਤੇ ਖੜ ਜਾਂਦਾ ਤੇ ਚੱਲਦਾ ਨਹੀਂ ਅੱਗੇ, ਜਾਂ ਕੁਝ ਵੀ ਦਿੱਕਤ ਆਉਣ ਲੱਗ ਜਾਂਦੀ ਆ, ਤਾਂ ਜਿਹੜਾ ਉਹ ਪ੍ਰੋਸੈਸ ਆ ਵੀਰੇ, ਉਹ 'ਚ ਤੁਹਾਡੇ ਕੋਲੇ Gmail ID password ਆਪਣੇ ਫੋਨ ਦਾ ਹੋਣਾ ਬਹੁਤ ਜ਼ਰੂਰੀ ਆ।
ਜੀ ਜੀ,
ਉਹ ਤੁਸੀਂ ਕਿਸੇ ਅਦਰ ਫੋਨ ਦੇ ਵਿੱਚ ਜਾ ਕੇ ਲੌਗਇਨ ਕਰੋਗੇ ਤਾਂ ਤੁਹਾਨੂੰ ਸੇਮ ਲੋਕੇਸ਼ਨ ਆ ਜਾਣੀ ਆ, ਜੇ ਤੁਹਾਡੀ Gmail ID ਦੇ ਵਿੱਚ ਉਹ ਫਾਈਂਡ my phone on ਹੋਇਆ।
ਜਾਂ ਸੇਮ ਲੋਕੇਸ਼ਨ ਆ ਜਾਣੀ। ਤੇ ਡਾਕਟਰ, ਇਹ ਉਹ ਮੰਨ ਲਾ ਇਨਸਾਨ ਆ ਜਿਹੜਾ ਨਾ ਫੋਨ ਜਿੱਥੇ ਤੁਹਾਡਾ ਡਿੱਗਿਆ ਵਾ, ਖਰਾਬ ਹੋਇਆ ਵਾ, ਉਹਦੇ ਚੋਂ ਡਾਟਾ ਕੱਢਣਾ, ਡਾਟਾ ਟਰਾਂਸਫਰ ਕਰਨਾ, ਤਾਂ ਤੁਸੀਂ ਹਰਪ੍ਰੀਤ ਨੂੰ ਲਾਜ਼ਮੀ ਘੰਟੀ ਖੜਕਾ ਸਕਦੇ ਆ।
ਕੰਟੈਕਟ
ਤੇ ਇੱਥੋਂ ਤੁਹਾਡਾ 100% ਡਾਟਾ ਹੈ ਜਿਹੜਾ ਲਾਸ ਹੋਇਆ ਵਾ, ਉਹ ਹਰਪ੍ਰੀਤ ਕੋਲੋਂ ਨਿਕਲ ਸਕਦਾ ਹੈ।
ਰਿਟਰੀਵ ਕਰਕੇ ਦੇਵਾਂਗੇ।
ਇਹ 100% ਆ ਗਾਰੰਟੀ ਹਰਪ੍ਰੀਤ ਦੀ। ਤੇ ਬਈ ਹੋਰ ਆਪਾਂ
ਹਾਂਜੀ। ਹੋਰ ਵੀਰੇ ਕਈ ਵਾਰੀ ਕੀ ਹੁੰਦਾ, ਕਿਸੇ ਦਾ ਫੋਨ Apple logo ਤੇ ਸਟੱਕ ਹੋ ਗਿਆ ਜਾਂ ਕਿਸੇ ਦਾ ਕੋਈ iCloud ID ਭੁੱਲ ਗਿਆ। ਹੁਣ ਜਿਵੇਂ ਵੀਰੇ ਦਾ ਫੋਨ ਆਇਆ ਹੋਇਆ ਆਪਣੇ ਕੋਲੇ ਲੌਕ ਖੋਲ੍ਹਣ ਲਈ USA ਤੋਂ ਆਂਟੀ।
ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਉਹ ਸਾਨੂੰ ਕਹਿੰਦਾ ਨਾ ਤੂੰ ਸਾਨੂੰ ਬਈ ਉਦਾਂ ਦਿਖਾਇਆ, ਦਿਖਾ ਕੇ ਉਹ ਕਹਿੰਦਾ ਬਈ ਸਾਨੂੰ ਫੋਨ ਹੀ ਦੇ ਜਾਓ ਤੁਸੀਂ। ਇਹ ਕਿਹਾ ਕਿੰਨੇ ਦਾ ਰੱਖ ਲੇਗਾ? ਬਾਈ ਕਹਿੰਦਾ 35,000 ਰੁਪਏ ਦਾ। ਅਸੀਂ ਚਲੋ ਉਹਦੀਆਂ ਗੱਲਾਂ ਸੁਣੀ ਗਏ। ਉਦੋਂ ਬਾਅਦ 'ਚ ਅਸੀਂ ਉਹਨੂੰ ਆਖਿਆ ਵੀ ਐਂ ਕਰ, ਅਸੀਂ ਨਾ ਤੇਰੇ ਖਾਤੇ 'ਚ ਪੈਸੇ ਪਾਉਣੇ ਆ 1,05,000 ਰੁਪਈਆ, ਤੇ ਤੂੰ ਸਾਨੂੰ ਤਿੰਨ ਫੋਨ ਭਲਾ ਲੌਕ ਹੀ ਵਾਲੇ ਦੇ ਦੇ ਸਾਨੂੰ।
ਹਾਂਜੀ ਹਾਂਜੀ।
ਉਹ ਮੁੜ ਕੇ ਸਾਡੇ ਮੂੰਹ ਲਈ ਚੱਕ ਕੇ ਉਹ ਐਦਾਂ ਹੋਣਾ, ਕਿਉਂਕਿ ਪਿੰਡਾਂ ਵਾਲੇ ਆ ਅਸੀਂ, ਤਾਂ ਕਰਕੇ ਉਹ ਪਿੰਡਾਂ ਵਾਲਾ ਟੈਗ ਲੱਗਿਆ ਵਾ, ਸ਼ਹਿਰ ਵਾਲਿਆਂ ਨੂੰ ਐਂ ਹੁੰਦਾ ਵੀ ਯਾਰ ਆਏ ਆ, ਨਵੇਂ ਆਏ ਆ, ਵੀ ਜੇ ਮਿਲਦਾ ਤਾਂ ਰੱਖ ਲਓ।
ਹਾਂ, ਹੈਗੇ ਆ, ਪਰ ਅੱਜ ਦੇ ਟਾਈਮ 'ਚ ਪਿੰਡਾਂ ਵਾਲੇ ਸ਼ਹਿਰਾਂ ਵਾਲਿਆਂ ਤੋਂ ਫਾਸਟ ਹੋ ਚੁੱਕੇ ਆ, ਇਹ ਵਹਿਮ ਹੀ ਰਹਿ ਗਿਆ ਹੁਣ।
ਹਾਂ, ਵਹਿਮ ਰਹਿ ਗਿਆ, ਵਹਿਮ ਰਹਿ ਗਿਆ
ਪਲੱਸ ਪਿੰਡਾਂ ਸ਼ਹਿਰਾਂ ਵਾਲਿਆਂ ਨਾਲੋਂ ਤਾਂ ਪਿੰਡਾਂ ਵਾਲਿਆਂ ਨੂੰ ਵੱਧ ਨੌਲੇਜ ਆ, ਕਿਉਂਕਿ ਸਾਰਾ ਦਿਨ ਵਿਚਰਨਾ ਸਾਰਿਆਂ 'ਚ ਜਾਂ ਕਿਸੇ ਵੀ ਕੋਈ ਹੈ ਨਾ। ਅੱਜ ਦੇ ਟਾਈਮ 'ਚ ਉਹ ਵੀਰੇ ਟਾਈਮ
ਜੀ। ਟਾਈਮ ਉਹ ਟਾਈਮ ਹਰਪ੍ਰੀਤ ਰਹਿ ਨਹੀਂ ਗਿਆ, ਖਤਮ ਹੋ ਚੁੱਕਿਆ।
ਖਤਮ ਹੋ ਚੁੱਕਿਆ ਵੀਰੇ, 21ਵੀਂ ਸਦੀ ਆ ਇਹ।
ਹਾਂ ਬਈ, ਹਰ ਇੱਕ ਸਰਚ ਮਾਰਦਾ ਪਹਿਲਾਂ
ਅੱਜ ਦੇ ਟਾਈਮ 'ਚ ਹਰੇਕ ਕੋਲੇ ਮੋਬਾਈਲ ਫੋਨ ਆ ਹਰੇਕ। ਹਾਂ, ਹਰ ਇੱਕ ਚੀਜ਼ ਲੈਣ ਤੋਂ ਪਹਿਲਾਂ ਵੀਰੇ, ਹੁਣ ਮੰਨ ਲਓ ਮੈਂ ਹੀ ਆਪਣੇ ਨਾਲ ਵਧੀਆ ਲਿੰਕ ਬਣਿਆ, ਹੁਣ ਆਪਾਂ ਤੁਹਾਨੂੰ ਕੰਪਿਊਟਰ ਲੈ ਕੇ ਦੇਣਾ, ਆਪਾਂ ਪਹਿਲਾਂ ਸਰਚ ਕੀਤਾ ਵੀ ਕੀ ਹਿਸਾਬ ਆ।
ਜੀ। ਇਹ ਇੱਕ ਗੱਲ ਹੋਰ ਦੱਸ ਦਿੰਦੇ ਆ ਦੋਸਤੋ, ਜੇ ਤੁਹਾਨੂੰ ਸਾਡੀ ਲਾਈਨ ਵਾਲਾ, ਮਤਲਬ ਮੇਰੇ ਵੀਰ ਭਰਾ ਨੂੰ ਕਿਸੇ ਨੂੰ ਫੋਟੋਸ਼ਾਪ ਲਈ ਜਾਂ ਐਡੀਟਿੰਗ ਲਈ ਕੰਪਿਊਟਰ ਚਾਹੀਦਾ ਹੋਵੇ ਬਾਹਲੇ ਜਾਇਜ਼ ਰੇਟ ਤੇ, ਆਪਾਂ ਨੂੰ 1.5-2 ਲੱਖ ਰੁਪਈਆ ਲਾਉਣ ਦੀ ਲੋੜ ਨਹੀਂ। ਹਰਪ੍ਰੀਤ ਆਪਣਾ ਬਾਹਲੇ ਜਾਇਜ਼ ਰੇਟ ਤੇ ਆਪਾਂ ਨੂੰ ਕੰਪਿਊਟਰ ਆ, ਲੈਪਟਾਪ ਆ ਲੈ ਕੇ ਦੇ ਦੂਗਾ।
ਹਾਂ
ਜਿਹੜੇ ਮਰਜ਼ੀ ਤੁਸੀਂ ਪ੍ਰੋਸੈਸਰ ਨੂੰ ਫੋਨ ਲਾ ਦਿਓ, ਜਿਹੜਾ ਮਰਜ਼ੀ ਤੁਸੀਂ ਮਾਡਲ ਦੱਸ ਦਿਓ, ਆਹ ਬੋਰਡ ਚਾਹੀਦਾ ਜੀ, ਆਹ ਸਾਨੂੰ ਪ੍ਰੋਸੈਸਰ ਚਾਹੀਦਾ, ਤੇ ਜਮਾਂ ਜਾਇਜ਼ ਰੇਟ ਤੇ। ਐਦਾਂ ਨਾ ਹਰਪ੍ਰੀਤ?
ਹਾਂ ਜੀ, ਇੱਦਾਂ ਵੀਰੇ ਸੇਮ ਚੀਜ਼ ਆ ਜੀ। ਤੇ ਬਾਕੀ ਲੋਕੀ ਵੀਰੇ ਕਈ ਪਿੰਡਾਂ ਵਾਲਿਆਂ ਨੂੰ ਸਮਝ ਲੈਂਦੇ ਆ ਵੀ ਚੱਲ ਇਹਨੇ 10,000 ਦਾ ਦੇ ਜਾਣਾ, ਉਹ ਦੱਸਣਾ ਚਾਹੁੰਦਾ ਵੀ ਇਹ ਵਹਿਮ ਹੀ ਰਹਿ ਗਏ ਹੁਣ, ਵਹਿਮ ਰਹਿ ਗਏ ਹੁਣ ਦੁਕਾਨ, ਕਿਉਂਕਿ ਹਰੇਕ ਕੋਈ ਅੱਜ ਦੇ ਟਾਈਮ 'ਚ ਵੀਰੇ ਹੁਣ ਛੋਟੇ ਪਿੰਡਾਂ ਤੋਂ ਵੱਡੇ ਪਿੰਡ ਹੋ ਚੁੱਕੇ ਆ, ਜਾਂ ਛੋਟੇ ਹੁਣ ਬੰਦਾ ਜੁੜ ਚੁੱਕਿਆ ਨਾਲ, ਤਾਂ ਉਹਦੇ ਦਾ ਫਰਕ ਬਹੁਤ ਪੈ ਜਾਂਦਾ ਵੀਰੇ, ਫਰਕ ਬਹੁਤ ਪੈ ਜਾਂਦਾ।
ਹਾਂ, ਦਾ ਵਹਿਮ ਰਹਿ ਗਏ, ਵਹਿਮ ਰਹਿ ਗਏ। ਹਾਂਜੀ ਜੀ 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 ਜੀ। ਉਹਦਾ ਫਰਕ ਬਹੁਤ ਪੈ ਗਿਆ, ਬਹੁਤ ਬਹੁਤ ਪੈ। ਹੋਰ ਹਰਪ੍ਰੀਤ, ਆਪਾਂ ਵੀ ਕੀ ਕਸਟਮਰ ਨੂੰ ਕਹਿ ਸਕਦੇ ਹਾਂ ਵੀ ਇੱਥੋਂ ਉੱਥੋਂ ਤੁਸੀਂ ਬਚੋ ਯਾਰ?
ਦੇਖੋ ਕਾਫੀ ਚੀਜ਼ਾਂ ਨੇ ਵੀਰੇ, ਕੋਈ ਕੋਈ ਕਿੱਦਾਂ ਕਰੀ ਜਾਂਦਾ, ਕੋਈ ਕਿਸੇ ਦਾ ਫੋਨ ਚੋਰੀ ਹੋ ਗਿਆ। ਸਾਡੇ ਕੋਲ ਵੀ ਕਈ ਵਾਰੀ ਬੰਦੇ ਆ ਜਾਂਦੇ ਆ ਵੀ ਚੋਰੀ ਦਾ ਫੋਨ ਲੈ ਲਓ। ਅਸੀਂ ਵੀ ਇੱਕ ਸਾਈਟ ਆ ਵੀਰੇ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦਾ ਅੱਜ, ਕਿਸੇ ਨੇ ਦੱਸੀ ਵੀ ਨਹੀਂ ਹੋਣੀ ਅੱਜ ਤੱਕ, ਨਾ ਕਿਸੇ ਨੇ ਦੇਖੀ ਵੀ ਹੋਣੀ ਆ।
ਜੀ। ਆ ਗੌਰ ਨਾਲ ਸੁਣ ਲਿਓ ਜਿਹੜੀ ਬਾਈ ਸਾਈਡ ਦੱਸਣ ਲੱਗਿਆ।
ਇੱਕ ਪੰਜਾਬ ਪੁਲਿਸ ਦੀ ਇੱਕ ਸਾਈਟ ਆ PP ਸਾਂਝ।
ਜੀ
ਜੇ ਕੋਈ ਵੀਰੇ ਫੋਨ ਸੈਕਿੰਡ ਹੈਂਡ ਖਰੀਦਦਾ ਜਾਂ ਵੇਚਦਾ ਜਾਂ ਫਿਰ ਕੁਛ ਵੀ ਚੀਜ਼ ਚੈੱਕ ਕਰਨੀ ਆ, ਤਾਂ PP ਸਾਂਝ ਦੇ ਜਾ ਕੇ ਆਪਣੇ ਫੋਨ ਦਾ IMEI number ਪਾ ਦਿਓ।
ਜੀ।
ਉੱਥੋਂ ਵੀਰੇ ਤੁਹਾਨੂੰ ਪਤਾ ਲੱਗ ਜਾਊ ਇਹ ਫੋਨ ਚੋਰੀ ਦਾ ਜਾਂ ਜਿਹਦੀ ਰਿਪੋਰਟ ਹੋਈ ਆ, ਸਾਰੀ ਡਿਟੇਲ ਉੱਪਰ ਸਾਈਟ 'ਤੇ ਅਵੇਲੇਬਲ ਆ। ਇਹ ਜ਼ਰੂਰੀ ਆ ਵੀ ਉਹ ਸਾਈਟ 'ਤੇ ਤੁਸੀਂ ਫੋਨ ਸਰਚ ਕਰਕੇ ਲਓਗੇ ਵੀਰੇ ਅੱਜ ਤੱਕ ਕੋਈ ਨੰਬਰ ਆ, ਉਹ ਸਾਈਟ 'ਤੇ ਪਾ ਦਿਓ ਵੀਰੇ।
ਮਤਲਬ ਜਿਹੜਾ ਉਹਦੇ IMM number ਲਿਖਿਆ ਉਹ ਤੇ। ਹਾਂਜੀ
ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਦੱਸ ਦੂੰਗਾ, ਉਹ ਸਾਈਟ ਦੇ ਵਿੱਚ ਪਾ ਦਿਓ, ਤੁਹਾਨੂੰ ਪਤਾ ਲੱਗ ਜਾਊ ਫੋਨ ਚੋਰੀ ਦਾ ਜਾਂ ਨਾਰਮਲ ਆ।
ਜੀ ਜੀ।
ਜੇ ਉੱਤੇ ਨਹੀਂ ਰਿਪੋਰਟ ਹੈਗੀ ਤਾਂ ਫੋਨ ਜੈਨੂਅਨ ਆ,
ਮਤਲਬ ਫੇਰ ਆਪਾਂ ਮੰਨ ਲਾ ਵੀ ਲੈ ਸਕਦੇ ਹਾਂ, ਤੇ ਨਹੀਂ ਤਾਂ ਫਿਰ ਆਪ ਨੂੰ ਮਤਲਬ ਮੁਸੀਬਤ ਖੜੀ ਹੋ ਸਕਦੀ, ਖੜੀ ਹੋ ਸਕਦੀ
ਲੈ ਸਕਦੇ। ਹਾਂ, ਖੜੀ ਹੋ ਸਕਦੀ ਹੈ ਵੀਰੇ, ਖੜੀ ਹੋ ਸਕਦੀ, ਕਿਉਂਕਿ ਅੱਜ ਦੇ ਟਾਈਮ 'ਚ ਵੀਰੇ ਫੋਨ ਐਂਡਰੋਇਡ ਫੋਨ, ਆਈਫੋਨ ਤਾਂ ਚਲੋ ਐਪਲ ਆਈਡੀਆਂ ਲੱਗੀਆਂ ਹੁੰਦੀਆਂ ਨੇ, ਨਹੀਂ ਐਂਡਰੋਇਡ ਫੋਨ ਤਾਂ ਵੀਰੇ 99% ਟਰੇਸ ਹੋ ਜਾਂਦੇ ਆ, ਕਿਉਂਕਿ ਉਹਨੂੰ ਪੁਲਿਸ ਆਪਣੀ ਰਿਕਵਰੀ 'ਤੇ ਜਦੋਂ ਲਾਉਂਦੀ ਆ, IMEI number search 'ਤੇ ਲਾਤਾ ਜਦੋਂ, ਉਹਨੇ ਟਰੇਸ ਹੋ ਜਾਣਾ ਵੀਰੇ ਫੋਨ।
ਜੀ, ਟਰੇਸ ਹੋ ਜਾਣਾ।
ਹਾਂਜੀ, ਇਹ ਕਾਫੀ ਜਾਣੀ ਕਿ ਕਾਫੀ ਲੋਕੀ ਐਂਡਰੋਇਡ ਫੋਨ ਇੱਦਾਂ ਹੀ ਲੈ ਕੇ ਪਿੰਡਾਂ 'ਚ ਵੀ ਵੀਰੇ ਕਈ ਵਾਰੀ ਸਿਮ ਇੱਦਾਂ ਸੈਕਿੰਡ ਹੈਂਡ ਖਰੀਦ ਕੇ ਸਿਮ ਪਾ ਲੈਂਦੇ ਆ, ਹਨਾ, ਉਹ ਕਈ ਵਾਰੀ ਟਰੇਸ ਹੋ ਜਾਂਦੇ ਆ ਫੋਨ ਵੀਰੇ।
ਜੀ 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 ਹਾਂ ਜੀ
ਵੀ ਬਚ ਕੇ ਰਹੋ ਵੀ ਡੱਬਾ ਬਿੱਲ ਫੋਨ ਦਾ ਜ਼ਰੂਰ ਦੇਖੋ ਵੀ ਨਾਲ ਹੈਗਾ ਜਾਂ ਨਹੀਂ ਹੈਗਾ।
ਹੈਗਾ। ਮਤਲਬ ਜੇ ਕਸਟਮਰ ਨੇ ਜੋ ਕੋਈ ਪੁਰਾਣੀ ਚੀਜ਼ ਲੈਣੀ ਆ ਤਾਂ ਉਹਦਾ ਪੂਰੀ ਡਿਟੇਲ ਫੋਨ ਦੀ ਹਨਾ
ਸਭ ਤੋਂ ਪਹਿਲਾਂ PP ਸਾਂਝ 'ਤੇ ਪਾ ਕੇ ਚੈੱਕ ਕਰ ਲਓ ਵੀਰੇ, ਤੁਹਾਨੂੰ ਉੱਥੇ ਹੀ ਤਸੱਲੀ ਹੋ ਜੂਗੀ।
ਸਾਰਿਆਂ ਨਾਲੋਂ ਪਹਿਲਾਂ।
ਹਾਂ, ਇਹ ਇੱਕ ਵਧੀਆ ਸਾਈਟ ਆ ਵੀਰੇ, ਪ੍ਰੋਪਰ ਉਹ 'ਤੇ ਸਾਰੀ ਇਨਫੋਰਮੇਸ਼ਨ ਆ ਫੋਨਾਂ ਦੀ, ਬਾਈਕ ਦੀ ਵਗੈਰਾ ਚੋਰੀ ਆ ਨਾ, ਸਾਰੀ ਡਿਟੇਲ ਹੁੰਦੀ ਆ ਉਹ 'ਤੇ ਪੂਰੇ ਪੰਜਾਬ ਦੀ।
ਮਤਲਬ ਵੀ ਇਕੱਲਾ ਫੋਨ ਹੀ ਨਹੀਂ ਹੈਗਾ ਗਾ।
ਹਾਂ, ਬਾਈਕ ਚੋਰੀ, ਮਿਸਿੰਗ ਪਰਸਨ, ਸਭ ਡਿਟੇਲ ਆ ਉਹ 'ਚ।
ਤਾਂ ਹੀ ਬਈ ਬਾਈ ਨੂੰ ਡਾਕਟਰ ਐਪਲ ਕਹਿੰਦੇ ਆ,
ਹਾਂ, ਇਹ ਤਾਂ ਹੈ ਹੀ। ਤੇ
ਕਿਉਂਕਿ ਇੰਨੀ ਜਾਣਕਾਰੀ ਹੋਰ ਦੁਕਾਨਦਾਰ ਨੂੰ ਕਿਸੇ ਨੂੰ ਹੈ ਨਹੀਂਗੀ ਜਿੰਨੀ ਬਾਈ ਨੂੰ ਜਾਣਕਾਰੀ ਆ। ਛੇ ਤੁਹਾਡਾ ਫੋਨ
ਹਾਂਜੀ
ਤਾਂ ਤੁਹਾਨੂੰ ਪਤਾ ਹੀ ਆ ਕਿਵੇਂ ਆਉਂਦੇ ਆ ਇੰਡੀਆ 'ਚ,
ਹਾਂਜੀ ਵੀਰੇ, ਉਹ ਹੁਣ ਵੀਰੇ ਉੱਧਰ ਇੱਦਾਂ ਤਾਂ ਹੈ ਨਹੀਂ ਵੀ ਉੱਧਰ ਵੀ ਬਲੈਕ ਲਿਸਟ ਕਰ ਹਾਂ ਹਾਂਜੀ, ਜਾਂ ਫਿਰ ਵੀਰੇ ਉੱਧਰੋਂ ਜਿਵੇਂ ਬਲੈਕ ਲਿਸਟ ਆ ਜਾਂਦੇ ਆ, ਇੱਧਰੋਂ ਕੈਨੇਡਾ US ਦੇ ਵਿੱਚ ਚੱਲਦਾ ਪਿਆ ਵੀ ਉੱਧਰੋਂ ਲੋਸਟ ਕਰਾ ਕੇ ਇੰਡੀਆ ਫੋਨ ਭੇਜ ਦਿੰਦੇ ਆ।
ਤੋੜ ਤੋੜ ਕੇ ਆਪਾਂ ਨੂੰ ਹਨਾ ਸਿੱਟੀ ਜਾਂਦੇ ਆ ਵੀ ਜਾਂ ਲੈ ਜਾਓ ਉਦਾਂ ਦੇ ਫੋਨ। ਜੀ
ਕਈ ਫੋਨ ਉਹਦੇ ਖੋਲ੍ਹੇ ਜਾਂਦੇ ਆ ਵੀਰੇ, ਕੈਨੇਡਾ ਵਾਲੇ ਤਕਰੀਬਨ ਨਹੀਂ ਖੋਲ੍ਹਦੇ, ਕਿਉਂਕਿ ਉਹ ਫੋਨ ਬਲੈਕ ਲਿਸਟ ਹੋਣ ਕਰਕੇ ਨਾ, ਰਿਪੋਰਟ ਹੋਣ ਕਰਕੇ ਕਈ ਨਹੀਂ ਖੋਲ੍ਹਦੇ, ਪਰ 99% ਖੋਲ੍ਹੇ ਜਾਂਦੇ ਆ ਵੀਰੇ।
ਜੀ।
ਇਹ 'ਚ IMEI number check ਕਰਕੇ ਹੋ ਜਾਂਦਾ ਸੋਲਿਊਸ਼ਨ।
ਮਤਲਬ IM number ਆ ਜਿਹੜਾ ਉਹਦਾ ਚੇਂਜ ਕਰਕੇ
ਨਹੀਂ ਨਹੀਂ, ਚੇਂਜ ਨਹੀਂ ਵੀਰੇ, ਚੈੱਕ ਕਰਕੇ ਔਨਲਾਈਨ।
ਚੈੱਕ ਕਰਕੇ, ਆਨਲਾਈਨ ਚੈੱਕ ਕਰਕੇ, ਆਨਲਾਈਨ ਚੈੱਕ ਕਰਕੇ ਫਿਰ ਖੁੱਲ ਜਾਂਦਾ ਹੈ।
ਹਾਂਜੀ, ਉਹ ਖੋਲ੍ਹੇ ਜਾਂਦੇ ਉਹ। ਉਹ ਚੀਜ਼ ਨਹੀਂ ਹੈਗੀ ਵੀ 35,000 ਰੁਪਇਆ ਦੇ ਜੋ ਤੇ ਬਾਹਰ ਇਹ ਤਾਂ ਗਲਤ, ਇਦਾਂ ਨਹੀਂ, ਗਲਤ ਚੀਜ਼ ਆ ਇਹ।
ਹਾਂ ਹਾਂਜੀ, ਇਹ ਗਲਤ ਚੀਜ਼ ਹੈ।
ਗਲਤ, ਕਸਟਮਰ ਨੂੰ ਵੀ ਪਤਾ ਵੀਰੇ 35,000 ਰੁਪਏ ਦਾ ਡਿਸਪਲੇ ਨਹੀਂ ਹੈਗੀ ਜਿੰਨਾ ਫੋਨ ਆ।
ਜਿੰਨੇ ਦਾ ਫੋਨ ਆ,
ਅਗਲਾ ਆਪਾਂ ਵੈਲਿਊ ਪਾ ਕੇ ਅਗਲੇ ਨੂੰ ਖਰਾਬ ਥੋੜੀ ਕਰਨਾ, ਅਗਲੇ ਦਾ ਬਾਅਦ ਚ ਮਨ ਉੱਦਾਂ ਦਾ ਹੋ ਜਾਂਦਾ ਵੀਰੇ, ਅਗਲਾ ਕਹਿੰਦਾ ਕੋਈ ਸੋਲੂਸ਼ਨ ਕਰਾਉਣ ਨੂੰ ਆਇਆ ਸੀ, ਇਹ ਸਾਡੇ ਵੀ ਖਰੀਦੀ ਜਾਂਦਾ, ਖਰੀਦੀ ਜਾਂਦਾ, ਫਰਕ ਪੈ ਜਾਂਦਾ ਵੀਰੇ।
ਇਹ ਸਾਨੂੰ ਖਰੀਦੀ ਜਾਂਦਾ।
ਆਹ ਤੁਹਾਡੀ ਗੱਲ ਬੜੀ ਵਧੀਆ ਜੱਜੀ ਮੈਨੂੰ ਵੀ ਤੂੰ ਲੱਖ ਰੁਪਈਆ ਅਸੀਂ ਤੈਨੂੰ ਅਕਾਊਂਟ 'ਚ
ਹਾਂ, ਅਸੀਂ ਉਹਨੂੰ ਆਖਿਆ ਵੀ ਤੂੰ ਸਾਨੂੰ 1 ਲੱਖ ਸਾਤੋਂ 5 ਲੈ ਲਾ, ਤੂੰ ਸਾਨੂੰ 3 ਫੋਨ ਦੇ ਦੇ, ਵੀ ਅਸੀਂ ਜਿੱਥੋਂ ਮਰਜ਼ੀ ਖਿਲਾ ਲਈਏ।
ਸਾਨੂੰ ਤਿੰਨ ਦੇ ਦੇ।
ਪਤਾ ਫੋਨ ਕੀਤਾ ਸੀ ਉਹ ਬਾਈ ਦਾ ਸੀ ਜਿਹੜਾ ਕੈਮਰੇ ਦੇ ਮਗਰਲੇ ਪਾਸੇ, ਹਾਂ ਉਹਦਾ ਫੋਨ ਸੀਗਾ।
ਹਾਂ ਹਾਂ, ਮੈਨੂੰ ਪਤਾ ਹੀ ਬਾਈ ਦਾ। ਹਾਂ,
ਤੇ ਬਾਈ ਉਹ ਸਾਡੇ ਐ ਮੂੰਹ ਲਈ ਝੱਕ ਕੇ, ਫਿਰ ਹੁਣ ਮੈਂ ਆਖਿਆ, ਮੈਂ ਕਿਹਾ ਵੀ ਆਪਾਂ ਬਾਈ ਕੋਲੇ ਚੱਲਦੇ ਆਂ।
ਨਹੀਂ ਨਹੀਂ,
ਫਿਰ ਤੁਹਾਨੂੰ ਬਾਈ ਮੈਥੋਂ ਨੰਬਰ ਲਿਆ ਬਾਈ ਨੇ, ਫਿਰ ਤੁਹਾਡੇ ਨਾਲ ਗੱਲ ਹੋਈ।
ਹਾਂ ਨਹੀਂ, ਕੰਟੈਕਟ, ਹਾਂ ਕੰਟੈਕਟ ਹੋਇਆ ਫਿਰ ਹੋਇਆ।
ਹਾਂ
ਨਹੀਂ ਨਹੀਂ, ਕੋਈ ਗੱਲ ਨਹੀਂ ਜੀ। ਤੇ ਬਾਕੀ ਜੇ ਕੋਈ ਜਾਣਕਾਰੀ ਯਾਨੀ ਕਿ ਤੁਹਾਨੂੰ ਕਦੇ ਵੀ ਕਿਸੇ ਨੂੰ ਚਾਹੀਦੀ ਹੋਵੇ, ਆਪਣਾ ਨੰਬਰ ਵੀਰੇ ਸਕਰੀਨ 'ਤੇ ਮੈਂਸ਼ਨ ਆ, ਜਦੋਂ ਮਰਜ਼ੀ ਫੋਨ ਕਰ ਲਓ
ਜੀ, ਬਾਈ ਤੋਂ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਲੈਣੀ ਆ, ਪਰ ਥੋੜਾ ਜਿਹਾ ਨਾ ਤੁਹਾਨੂੰ ਸਹਿਣਾ ਪੈਣਾ ਹੈ। ਸਹਿਣਾ ਇਸ ਕਰਕੇ ਪੈਣਾ ਕਿਉਂਕਿ ਵੀਰ ਆ ਜਿਹੜਾ ਇਹ ਰਾਤ ਨੂੰ 2-2 ਵਜੇ ਤਾਈਂ, 3-3 ਵਜੇ ਤਾਈਂ ਜਾਗਦਾ ਰਹਿੰਦਾ ਆਪਣੀ ਖਾਤਰ, ਆਪਣੀ ਖਾਤਰ ਜਾਗਦਾ ਰਹਿੰਦਾ ਏ। ਤਾਂ ਵੀਰਾ ਬਣਿਆ ਨਾ ਜਿਹੜਾ ਤੁਸੀਂ ਫੋਨ ਕਰਨਾ ਏ, ਬਾਈ ਟਾਈਮ ਦੱਸ ਦੇ ਵੀ ਕਿਹੜੀ।
ਵੀਰੇ। 12 ਕੁ ਵਜੇ ਤੋਂ ਬਾਅਦ ਹੀ ਕਰਿਓ, ਕਿਉਂਕਿ ਲੇਟ ਹੋ ਜਾਈਦਾ ਉੱਠਣਾ ਰਾਤੀ ਵੀਰੇ, ਫਿਰ ਪੇ ਸੈਟਿੰਗ ਕਰਨੀ ਆ, ਕੁਝ ਵੀ ਆ ਨਾ, ਕਿਸੇ ਦਾ ਕੋਈ ਦਿੱਕਤ ਆ ਜੇ ਜਾਂ ਫਿਰ।
ਹਾਂ ਜੀ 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 ਜੀ। ਤੇ ਇੱਕ ਗੱਲ ਮੈਂ ਐਂਡ ਤੇ ਹੋਰ ਦੱਸਣਾ ਚਾਹਣਾ ਦਾ ਵੀਰੇ, ਜਿਨ੍ਹਾਂ ਦੇ ਵੀ ਵੀਰ ਭਰਾ ਹਨਾ ਮੇਰੇ ਵਰਗੇ ਪੇਜ ਚਲਾਉਂਦੇ ਆ, ਤਾਂ ਬਾਈ ਪੇਜ ਵੀ ਆ ਜਿਹੜੇ ਆਪਣੇ ਉਹ ਮੈਨੇਜ ਕਰਦਾ ਏ। ਜੇ ਕਿਸੇ ਨੂੰ ਪ੍ਰੋਬਲਮ ਆਈ ਆ, ਕਾਪੀਰਾਈਟ ਆਇਆ, ਜਾਂ ਵੀ ਕਿਸੇ ਵੀ ਤਰ੍ਹਾਂ ਦਾ ਫੇਸਬੁੱਕ ਨੇ ਜਾਂ YouTube ਨੇ ਹਨਾ ਕੋਈ ਕਲੇਮ ਆਪਣੇ ਤੇ ਕੀਤਾ ਹੋਇਆ ਏ, ਤਾਂ ਉਦਾਂ ਦੀ ਵੀ ਜਾਣਕਾਰੀ ਵੀਰ ਨਾਲ ਤੁਸੀਂ ਸਾਂਝੀ ਕਰ ਸਕਦੇ ਆ।
ਹਾਂਜੀ ਹਾਂਜੀ,
ਤੇ ਵੀਰੇ ਅਗਲੀ ਗੱਲਬਾਤ ਤੂੰ ਦੱਸ ਦੇ ਆਪਣਾ ਵੀ ਕੀ ਕੀ ਆਪਾਂ ਉਹ ਕਰ ਦਿੰਦੇ ਆ।
ਬਸ ਪੇਜਾਂ ਬਾਰੇ ਹੋ ਗਿਆ ਜੀ, ਫੇਸਬੁੱਕ ਬਾਰੇ ਕੋਈ ਪ੍ਰੋਬਲਮ ਆ ਜੀ, ਪਰ ਟਾਈਮ ਲੱਗ ਜਾਂਦਾ ਵੀਰੇ, ਕਿਉਂਕਿ ਆਲਰੇਡੀ ਮੈਂ ਪੇਜ ਕਾਫੀ ਹੈਂਡਲ ਕਰਦਾ ਪਿਆ। ਦਿਖਾਈ ਹੈ ਵੀਰੇ ਤੁਹਾਨੂੰ ਕਿੰਨੀ ਆਈਡੀਆ, ਕਿੰਨੇ ਪੇਜ ਆ ਮੇਰੇ ਕੋਲੇ,
ਜੀ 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 ਜੀ। ਮਤਲਬ ਵੀ ਮੈਂ ਯਾਰ ਹੁਣ ਇੱਥੇ ਦੱਸ ਨਹੀਂ ਸਕਦਾ ਤੁਹਾਨੂੰ, ਇਹੋ ਜਿਹੇ ਬੰਦਿਆਂ ਦੇ ਨਾ ਬਾਈ ਕੋਲੇ ਪੇਜ ਚੱਲਦੇ ਆ, ਮਤਲਬ ਵੀ ਪਰਾਏ ਐਂਡ ਹੀ ਆ, ਇਹੋ ਜਿਹੇ ਬੰਦਿਆਂ ਦੇ ਪੇਜ ਚੱਲਦੇ ਆ ਵੀ ਜਿਹੜੇ ਮਤਲਬ ਵੀ ਪੰਜਾਬ ਦੇ ਯੂਟਿਊਬਰ ਆ ਉਹਨਾਂ 'ਚ ਨਾਂ ਏ ਉਹਨਾਂ ਦਾ, ਪੂਰੇ ਮਤਲਬ ਘੈਂਟ ਘੈਂਟ ਬੰਦਿਆਂ ਦੇ ਜਿਹੜਾ ਬਾਈ ਪੇਜ ਆ ਮੈਨੇਜ ਕਰਦਾ ਏ।
ਐਂਡ ਹੀ ਹੈ ਜੀ। ਤੇ ਜੇ ਕਿਸੇ ਨੇ ਕੋਈ ਸਾਡੇ ਤੋਂ ਸੈਕਿੰਡ ਹੈਂਡ ਫੋਨ ਲੈਣਾ ਹੋਵੇ ਵਧੀਆ ਡੀਲ 'ਚ, ਉਹ ਵੀ ਵੀਰੇ ਆਪਾਂ ਆਈਫੋਨ ਦਾ ਕੰਮ ਕਰ।
ਅੱਜ ਆਪਣੀ ਕੀ ਡੀਲ ਲਾਈ ਹੋਈ ਆ?
ਅੱਜ ਆਪਣੇ ਕੋਲੇ ਵੀਰੇ ਆਈਫੋਨ 15 ਪ੍ਰੋ 'ਚ ਵੀ ਡੀਲ ਵਧੀਆ ਪਈ ਆ ਆਈਫੋਨ।
ਦਿਖਾ ਦਿਓ, ਦਿਖਾ ਦਿਓ, ਆਪਾਂ ਹੁਣ ਚੱਲਦੀ ਵੀਡੀਓ ਜੋ ਵੀ ਦਿਖਾਈ ਦਿੰਨੇ ਆ।
ਹਾਂਜੀ ਹਾਂਜੀ, ਆਪਣੇ ਕੋਲੇ ਵੀਰੇ 13 ਪ੍ਰੋ 'ਚ ਵੀ ਡੀਲ ਵਧੀਆ ਪਈ ਹੋਈ ਆ। ਤੇ ਆ ਦੇਖੋ ਜੀ, ਆ 13 ਪ੍ਰੋ 'ਚ ਵੀ ਡੀਲ ਘੈਂਟ ਪਈ ਆ। ਰੇਟ ਜਿਹੜਾ ਬੰਦਾ ਸਾਨੂੰ ਮੈਸੇਜ ਪਹਿਲਾਂ ਕਰੂਗਾ, ਰੇਟ ਉਹਨੂੰ ਸਭ ਤੋਂ ਵਧੀਆ ਜਾਊਗਾ ਵੀਰੇ। ਇਹ ਰੇਟ ਕਿਸੇ ਨੇ ਕੋਈ ਦੇ ਨਹੀਂ ਸਕਦਾ।
ਆ ਬਾਈ
ਹਰੇਕ ਤਰ੍ਹਾਂ ਦਾ ਫੋਨ ਪਿਆ ਜੀ ਆਪਣੇ ਕੋਲੇ। ਆਹ ਦੇਖੋ ਜੀ, ਯਾਨੀ ਜਿਹੜਾ ਮਰਜ਼ੀ, ਯਾਨੀ ਜਿਹੜਾ ਪਹਿਲਾਂ ਮੈਸੇਜ ਕਰ ਦੂਗਾ ਉਹਨੂੰ ਇੱਦਾਂ ਦੀ।
ਜਿਹੜਾ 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 ਪਹਿਲਾਂ ਮੈਸੇਜ ਕਰ ਦੂਗਾ, ਵੀਡੀਓ ਸ਼ੇਅਰ ਕਰ ਦੂਗਾ, ਤਾਂ ਉਹਦੇ ਲਈ ਰੇਟ ਜਮਾ ਬਿਲਕੁਲ ਜਾਇਜ਼ ਆ।
ਉਹਨੂੰ ਇਹੋ ਜਿਹਾ ਰੇਟ ਕੋਈ ਪੰਜਾਬ 'ਚ ਵੀਰੇ ਦੇ ਨਹੀਂ ਸਕਦਾ, ਚੈਲੰਜ ਕਰਕੇ ਕਹਿੰਦਾ ਵੀਡੀਓ 'ਚ।
ਬਾਈ ਦਾ ਚੈਲੰਜ ਆ, ਪੰਜਾਬ 'ਚੋਂ ਕੋਈ ਵੀ ਰੇਟ ਦੇ ਨਹੀਂ ਸਕੂਗਾ।
ਦੇ ਨਹੀਂ ਸਕੂਗਾ ਵੀਰੇ।
ਇੰਨਾ ਸਸਤਾ ਰੇਟ ਆ ਜਿਹੜਾ ਆਪਾਂ ਦੱਸ ਨਹੀਂ ਸਕਦੇ ਹਨਾ।
ਹਾਂਜੀ, ਬੜੇ ਹਾਂ ਦੱਸ, ਉਹ ਫਿਰ ਤਾਂ ਵੀਰੇ ਤੁਹਾਨੂੰ ਪਤਾ ਅੱਜ ਕੱਲ੍ਹ ਸਟ੍ਰਾਈਕਾਂ ਪਾ ਦਿੰਦੇ ਆ, ਇੱਕ ਦੂਜੇ ਉੱਤੇ ਸੁੱਟ ਦਿੰਦੇ ਆ, ਪ੍ਰੋਬਲਮ ਆ ਜਾਂਦੀ ਆ।
ਹਾਂ, ਕਿਉਂਕਿ ਤੁਹਾਨੂੰ ਪਤਾ ਹੀ 10 ਕੁ ਹਨਾ Apple ID ਦੇ ਜਾਂ Apple ਵਾਲੀ ਸਟੈਕ ਪਾ ਦਿੰਦੇ ਆ, ਪਰ ਪ੍ਰੋਬਲਮ ਆ ਜਾਂਦੀ ਆ, ਉਹਦਾ ਕਰਕੇ ਦੱਸ ਨਹੀਂ ਸਕਦੇ।
ਹਾਂ ਹਾਂ,
ਪਰ ਜਿਹੜਾ ਬਾਈ ਕਹਿੰਦਾ ਵੀ ਪਹਿਲਾਂ ਮੈਸੇਜ ਕਰੂਗਾ, ਵੀਡੀਓ ਨੂੰ ਸ਼ੇਅਰ ਕਰੂਗਾ, ਤਾਂ ਉਹਦੇ ਲਈ ਜਮਾਂ ਜਾਇਜ਼ ਰੇਟ ਤੇ।
ਹੁਣ ਜਾਇਜ਼ ਰੇਟ ਹੋਊਗਾ। ਨਹੀਂ, ਬਹੁਤ ਵਧੀਆ ਤੁਸੀਂ ਸਵਾਲ ਕੀਤੇ, ਮੈਨੂੰ ਬਹੁਤ ਵਧੀਆ ਲੱਗਿਆ ਵੀਰੇ, ਯਾਨੀ ਆਪਾਂ ਮਿਲੇ, ਇੰਟਰਵਿਊ ਕੀਤੀ ਹਨਾ।
ਜੀ
ਇੱਦਾਂ ਹੀ ਅੱਗੇ ਅੱਗੇ ਵੀਰੇ ਯਾਨੀ ਕਿ ਕੋਈ ਜੁੜੂਗਾ ਬੰਦਾ ਨਾਲ ਹਨਾ ਆਪਣੇ।
ਜੀ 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 ਜੀ
ਤੁਹਾਡਾ ਵੀ ਹੋਲਡ ਬਹੁਤ ਵੱਡਾ ਵੀਰੇ, ਕਿਉਂਕਿ ਤੁਹਾਡਾ ਵੀ ਮੈਨੂੰ ਪਤਾ ਐਡੀਟਿੰਗ ਦੇ ਵਿੱਚ ਤੁਸੀਂ ਪੂਰੇ ਮਾਸਟਰ ਹੋ।
ਹਾਂਜੀ
ਤੁਹਾਡੇ ਤੋਂ ਵੀ ਇੰਨੇ ਇੰਨੇ ਬੰਦੇ ਫੋਨ ਕਰ ਕਰ ਸੁਝਾਅ ਲੈਂਦੇ ਆ ਵੀਰੇ, ਆਹ ਕਿੱਦਾਂ ਹੋਊਗਾ, ਆਹ ਕਿੱਦਾਂ ਹੋਊਗਾ ਜਾਂ ਹਨਾ।
ਜੀ। ਹਰਪ੍ਰੀਤ, ਪਤਾ ਬਾਅਦ ਚ ਮੈਨੂੰ ਮਤਲਬ ਪਹਿਲਾਂ ਜਦੋਂ ਮੈਂ ਇਹ ਕੰਮ 'ਚ ਨਹੀਂ ਸੀ ਨਾ, ਲਾਈਨ 'ਚ YouTube ਵਾਲੀ 'ਚ ਆਇਆ ਨਹੀਂ ਸੀਗਾ, ਉਦੋਂ ਪਹਿਲਾਂ ਨਹੀਂ ਸੀ, ਪਰ ਬਾਅਦ 'ਚ ਜਦੋਂ ਮੈਂ ਇਹ ਲਾਈਨ 'ਚ ਆ ਗਿਆ ਗਾ, ਫਿਰ ਮੈਨੂੰ ਬਾਅਦ 'ਚ ਜਿਹੜੇ ਵੀਰ ਪੇਜ ਚਲਾਉਂਦੇ ਆ ਉਹ ਪੁੱਛ ਲੈਂਦੇ ਆ ਵੀਰੇ ਵੀ ਆਹ ਕਿੱਦਾਂ ਕਰਨਾ ਜਾਂ ਥੰਬਨੇਲ ਕਿੱਦਾਂ ਬਣਾਉਣਾ ਹੈ ਹਨਾ, ਜਾਂ ਕਈ ਤਾਂ ਬਈ ਕ੍ਰਾਈਮ ਮਾਸਟਰ ਦੀ ਥੰਬਨੇਲ ਬਣਾਉਂਦੇ ਆ, ਹੁਣ ਆਪਾਂ ਫੋਟੋਸ਼ਾਪ ਤੇ ਬਣਾਉਣੇ ਆ ਹਨਾ।
ਹਾਂ ਹਾਂ ਕਿੱਦਾਂ, ਹਾਂ ਥੰਬਨੇਲ, ਹਾਂ ਬਣਾਉਣੇ ਆ, ਹਾਂ ਸਹੀ ਗੱਲ ਆ।
ਵੀਡੀਓ ਵੀ ਆਪਾਂ ਐਡਿਟ ਆਪਦੀ ਸੌਫਟਵੇਅਰ ਤੇ ਜਿੱਥੇ ਅਸੀਂ ਵਿਆਹ ਐਡਿਟ ਕਰਦੇ ਆ, ਤੇ ਅੱਜ ਜਿਹੜੇ ਕੈਮਰੇ ਨਾਲ ਸ਼ੂਟ ਹੁੰਦੀਆਂ ਵੀਡੀਓ ਹੁੰਦੀਆਂ ਗਾ, ਇਹ ਵੀ ਅਸੀਂ ਵਿਆਹਾਂ ਦੀ ਕਰਦੇ ਆ।
ਹਾਂ ਹਾਂ ਹਾਂ, ਫਰਕ ਪੈਂਦਾ।
ਹਾਂ, ਉਹ ਤਾਂ ਕਰਕੇ ਮੈਨੂੰ ਫੋਨ ਲਾ ਲੈਂਦੇ ਆ।
ਹਾਂ, ਇਹ ਤੁਸੀਂ ਪ੍ਰੋਫੈਸ਼ਨਲ ਹੋ ਗਏ ਵੀਰੇ ਇਸ ਚੀਜ਼ ਦੇ।
ਜੀ।
ਹਾਂ, ਇਹ ਚੀਜ਼ ਦਾ ਫਰਕ ਪੈਂਦਾ ਦੋਸਤੋ ਬਈ ਕਈ ਵਾਰੀ ਵੀਰੇ ਦੀ ਇੰਟਰਵਿਊ ਵੀ ਲਿੱਤੀ ਆ ਮੇਰੀ, ਵੀਰੇ ਨੂੰ ਵੀ ਯਾਦ ਰੱਖ ਲਿਓ।
ਹਾਂ
ਬਹੁਤ ਹਾਈ ਲੈਵਲ ਦੇ ਯਾਨੀ ਕਿ ਗ੍ਰਾਫੀ ਫੋਟੋਗ੍ਰਾਫੀ ਦਾ ਕੰਮ ਆ, ਔਰ ਪਲੱਸ ਐਡੀਟਿੰਗ ਦਾ ਤਾਂ ਵੀਰਾ ਮਾਸਟਰ ਹੀ ਆ, ਯਾਨੀ ਸਮਝ ਹੀ ਜਾਓ ਐਂਡ ਹੀ ਕੀਤਾ ਹੋਇਆ।
ਹਾਂ ਜੀ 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 ਜੀ।
ਤੇ ਜੇ ਕਿਸੇ ਨੂੰ ਕਦੇ ਲੋੜ ਪਵੇ ਵੀਰੇ ਨੂੰ ਵੀ ਬੇਝਿਜਕ ਹੋ ਕੇ ਕਾਲ ਮਾਰ ਲਿਓ, ਨੰਬਰ ਥੱਲੇ ਸਕਰੀਨ ਦੇ ਉੱਤੇ ਡਿਸਕ੍ਰਿਪਸ਼ਨ ਤੇ ਚੱਲ ਰਿਹਾ ਹੋਊਗਾ ਨੰਬਰ।
ਤੇ ਹਰਪ੍ਰੀਤ ਵੀਰੇ, ਆਪਣੇ ਕੋਲੇ ਜੇ ਕਿਸੇ ਨੇ ਮੰਨ ਲਾ ਆਉਣਾ ਹੈ, ਮੋਸਟਲੀ ਤੇਰੇ ਕੋਲ ਆ, ਤੇਰੇ ਕਸਟਮਰ ਆ ਜਿਹੜੇ ਉਹ ਪਿੰਡਾਂ ਵਾਲੇ ਹੀ ਆ ਹਨਾ, ਜਿਆਦੇ ਤੇਰੇ ਕੋਲੇ ਮੰਨ ਲਾ ਵੀ ਤੈਨੂੰ ਪਿਆਰ ਕਰਦੇ ਜਿਹੜੇ ਪਿੰਡਾਂ ਵਾਲੇ ਹੀ ਆ, ਉਹ ਕਿੱਥੇ ਕਿ ਜੇ ਮਿਲੇਗਾ ਤੂੰ ਮੰਨ ਲਾ ਐਡਰੈਸ ਬੋਲ ਦੇ ਇੱਕ ਵਾਰੀ ਆਪਣਾ, ਕਿਉਂਕਿ ਸੌਖਾ ਹੋ ਜਾਂਦਾ ਅਗਲੇ ਨੂੰ।
ਹਾਂਜੀ ਹਾਂਜੀ, ਹੈਗੇ ਆ, ਹੈਗੇ ਆ ਵੀਰੇ, ਨੋ ਡਾਊਟ ਹੈਗੇ ਆ। ਹਾਂਜੀ, ਪਿੰਡ ਵਾਲੇ ਆ ਜੀ। ਹਾਂ ਵੀਰੇ ਆਪਣੀ ਮਾਡਲ ਟਾਊਨ ਸ਼ਾਪ ਹੈ ਲੁਧਿਆਣੇ, ਚਾਰ ਖੰਭਾ ਰੋਡ ਵੱਜਦੀ ਆ ਇਹ, ਤੇ ਨੀਅਰ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ।
ਜੀ
ਤੇ ਜਿਵੇਂ ਤੁਸੀਂ ਵੀਰੇ ਜਾਂ ਕੋਈ ਬੰਦਾ ਬੱਸ ਅੱਡੇ ਆ ਰਿਹਾ ਤਾਂ ਆਪਣੇ ਗੁਲਾਟੀ ਚੌਂਕ ਬਹੁਤ ਮਸ਼ਹੂਰ ਆ ਉਰੇ, ਗੁਲਾਟੀ ਚੌਂਕ ਕੋਲੇ ਆ ਕੇ ਸਾਨੂੰ ਫੋਨ ਕਰ ਲੇ, ਤੇ ਆਪਣੀ ਗੁਲਾਟੀ ਚੌਂਕ ਦੇ ਬਿਲਕੁਲ ਨੇੜੇ ਸ਼ਾਪ ਆ।
ਜੀ ਜੀ। ਮਤਲਬ ਗੁਲਾਟੀ ਚੌਂਕ ਦੇ ਬਿਲਕੁਲ ਨਜ਼ਦੀਕ ਆਪਣੀ ਸ਼ਾਪ ਰਹਿ ਜਾਂਦੀ ਹੈ।
ਨਹੀਂ ਜੀ, ਹਾਂਜੀ, ਮੈਪ ਹੈਗਾ ਵੀਰੇ, ਗੂਗਲ ਤੇ ਤੁਸੀਂ ਸਿਟੀ ਹੱਬ ਪਾਉਂਗੇ ਆਪਣੀ ਸ਼ਾਪ ਦੀ ਲੋਕੇਸ਼ਨ ਆ ਜਾਣੀ ਹੈ,
ਐਦਾਂ ਕੋਈ ਆਪਣਾ ਮੈਪ ਹੈਗਾ ਕੋਈ ਗੂਗਲ, ਮਤਲਬ ਸਿਟੀ ਹੱਬ ਪਾਓਗੇ?
ਸ਼ਾਪ ਦੀ ਲੋਕੇਸ਼ਨ ਆ ਜਾਣੀ ਹੈ।
ਜੀ। ਧੰਨਵਾਦ ਵੀਰੇ।
ਠੀਕ ਹੈ ਜੀ, thank you.